ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
बसे खिंद में तीर्थ है यात्रा के लिए, कटाए बाप ने बच्चे जहां खुदा के लिए। मेहर है चमकी है चमकौर तेरे ज़रों में, यहीं से सियारे बन के गए समा के लिए। ਦਸਵੇਂ ਪਾਤਸ਼ਾਹ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਕਿਲ੍ਹਾ ਆਨੰਦਗੜ੍ਹ 1704 ਈਸਵੀ ਦੇ ਵਿੱਚ ਛੱਡਦੇ ਨੇ, ਤਾਂ ਰੋਪੜ ਤੋਂ ਹੁੰਦੇ ਹੋਏ ਪੰਜ ਪਿਆਰਿਆਂ ਦੇ ਨਾਲ, 40 ਸਿੰਘਾਂ ਦੇ ਨਾਲ ਅਤੇ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਨਾਲ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪੁੱਜਦੇ ਨੇ, ਤਾਂ ਇੱਥੇ ਕੱਚੀ ਗੜ੍ਹੀ ਦੇ ਵਿੱਚ ਠਹਿਰਾਓ ਕਰਦੇ ਨੇ। ਤਾਂ ਜਦੋਂ ਗੁਰੂ ਸਾਹਿਬ ਜੀ ਕੱਚੀ ਗੜ੍ਹੀ ਦੇ ਵਿੱਚ ਆਪਣੇ ਸਿੰਘਾਂ ਦੇ ਨਾਲ, ਸਾਹਿਬਜ਼ਾਦਿਆਂ ਦੇ ਨਾਲ ਠਹਿਰਾਓ ਕਰਦੇ ਨੇ, ਤਾਂ ਮੁਗਲ ਫੌਜ ਨੂੰ ਇਸ ਦੀ ਭਿਣਕ ਲੱਗ ਜਾਂਦੀ ਹੈ। ਤਾਂ ਮੁਗਲ ਫੌਜ ਤੇ ਪਹਾੜੀ ਰਾਜਿਆਂ ਦੀ 10 ਲੱਖ ਦੀ ਫੌਜ ਦੀ ਗਿਣਤੀ ਚਮਕੌਰ ਸਾਹਿਬ ਦੀ ਇਸ ਪਵਿੱਤਰ ਧਰਤੀ ਨੂੰ ਘੇਰਾ ਪਾ ਲੈਂਦੀ ਹੈ। ਤਾਂ ਉਸ ਦੌਰਾਨ ਦਸਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਅਤੇ ਸਿੰਘ ਅਸਾਮੀ ਜਿਹੜੀ ਜੰਗ ਹੈ ਇਸ ਧਰਤੀ ਦੇ ਉੱਤੋਂ ਲੜਦੇ ਨੇ, ਜਿਸ ਜੰਗ ਦੀ ਮਿਸਾਲ ਦੁਨੀਆ ਦੇ ਕਿਸੇ ਵੀ ਇਤਿਹਾਸ ਦੇ ਵਿੱਚ ਨਹੀਂ ਮਿਲਦੀ। ਇਸ ਧਰਤੀ ਦੇ ਉੱਤੋਂ ਦਸਵੇਂ ਪਾਤਸ਼ਾਹ ਦਾ ਕੱਲਾ ਕੱਲਾ ਸਿੰਘ ਸਵਾ ਸਵਾ ਲੱਖ ਦੀ ਮੁਗਲ ਫੌਜ ਦੇ ਉੱਤੇ ਭਾਰੂ ਪੈਂਦਾ ਹੈ। ਤਾਂ ਉਦੋਂ ਦਸਵੇਂ ਪਾਤਸ਼ਾਹ ਨੇ ਇੱਥੇ ਆਪਣੇ ਕਹੇ ਹੋਏ ਬੋਲ ਵੀ ਪੁਗਾਏ ਕਿ ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਦਸਵੇਂ ਪਾਤਸ਼ਾਹ ਦਾ ਕੱਲਾ ਕੱਲਾ ਸਿੰਘ ਸਵਾ ਸਵਾ ਲੱਖ ਦੀ ਮੁਗਲ ਫੌਜ ਦੇ ਨਾਲ ਲੜਿਆ। ਤਾਂ ਇਸ ਧਰਤੀ ਤੋਂ ਦਸਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਸਭ ਤੋਂ ਪਹਿਲਾਂ ਜੰਗ ਦੇ ਮੈਦਾਨ ਦੇ ਵਿੱਚ ਦਸਵੇਂ ਪਾਤਸ਼ਾਹ ਬਾਬਾ ਅਜੀਤ ਸਿੰਘ ਨੂੰ ਭੇਜਦੇ ਨੇ। ਤਾਂ ਬਾਬਾ ਅਜੀਤ ਸਿੰਘ ਦਸਵੇਂ ਪਾਤਸ਼ਾਹ ਨੂੰ ਜੰਗ ਦੇ ਮੈਦਾਨ ਦੇ ਵਿੱਚ ਜਾਣ ਤੋਂ ਪਹਿਲਾਂ ਕਹਿੰਦੇ ਨੇ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤਾ ਅਗਰ ਗਿਆ ਤਾਂ ਫਿਰ ਵਾਪਸ ਨਹੀਂ ਆਊਂਗਾ। ਬਾਬਾ ਅਜੀਤ ਸਿੰਘ ਦੇ ਸਰੀਰ ਦੇ ਉੱਤੇ ਇਤਿਹਾਸ ਦੱਸਦਾ ਵੀ ਇੰਨੇ ਫੱਟ ਉਸ ਯੋਧੇ ਦੇ ਸਰੀਰ ਦੇ ਉੱਤੇ ਲੱਗੇ ਨੇ, ਜੋ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਯੋਧੇ ਦੇ ਫੱਟ ਜਿਹੜੇ ਸਰੀਰ ਦੇ ਉੱਤੇ ਐਡੇ ਫੱਟ ਨਹੀਂ ਲੱਗੇ। ਜਦਕਿ ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਨੂੰ ਦਸਵੇਂ ਪਾਤਸ਼ਾਹ ਖੁਦ ਤਿਆਰ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਭੇਜਦੇ ਨੇ ਤੇ ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ। ਜਿਸ ਤੋਂ ਬਾਅਦ ਦਸਵੇਂ ਪਾਤਸ਼ਾਹ ਪੰਜਾਂ ਸਿੰਘਾਂ ਦਾ ਗੁਰਮਤਾ ਮੰਨਦੇ ਹੋਏ ਇਸ ਸਥਾਨ ਤੋਂ ਤਾੜੀ ਮਾਰ ਕੇ ਮੁਗਲ ਫੌਜਾਂ ਨੂੰ ਵੰਗਾਰਦੇ ਹੋਏ ਮਾਛੀਵਾੜਾ ਦੇ ਜੰਗਲਾਂ ਵੱਲ ਰਵਾਨਾ ਹੋ ਜਾਂਦੇ ਨੇ। ਤਾਂ ਉਹਨਾਂ ਸਮੇਂ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਸ਼ਹਾਦਤਾਂ ਨੂੰ ਯਾਦ ਕਰਦਿਆਂ ਹੋਇਆਂ ਹਰ ਸਾਲ ਚਮਕੌਰ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਤੇ 3 ਦਿਨਾਂ ਲਈ ਸ਼ਹੀਦੀ ਜੋੜ ਮੇਲ ਮਨਾਇਆ ਜਾਂਦਾ ਹੈ। ਇਸ ਦੀ ਸ਼ੁਰੂਆਤ ਜਿਹੜੀ ਹੈ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਤੋਂ ਹੋਈ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਦੇ ਨਾਲ ਇਸ ਪਵਿੱਤਰ ਸਥਾਨ ਦੇ ਉੱਤੇ ਇਸ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਤੁਸੀਂ ਵੇਖ ਸਕਦੇ ਹੋ ਹਰ ਸਾਲ ਇਸ ਪਵਿੱਤਰ ਸਥਾਨ ਦੇ ਉੱਤੇ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ, ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਉਹਨਾਂ ਸਿੰਘਾਂ ਦੀਆਂ ਸ਼ਹਾਦਤਾਂ ਨੂੰ ਸਿਜਦਾ ਕਰਨ ਦੇ ਲਈ ਆਉਂਦੀਆਂ ਨੇ ਜਿਨ੍ਹਾਂ ਦੇਸ਼, ਕੌਮ ਅਤੇ ਧਰਮ ਦੀ ਖਾਤਰ ਸ਼ਹਾਦਤ ਦਾ ਜਾਮ ਪੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦਾ ਸਾਲਾਨਾ ਸ਼ਹੀਦੀ ਜੋੜ ਮੇਲੇ ਦੀ ਸ਼ੁਰੂਆਤ ਅੱਜ ਉਹਨਾਂ ਮਹਾਨ ਕੌਮ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਸ਼ੁਰੂ ਕੀਤੇ ਗਏ ਨੇ। ਪਰਸੋਂ ਭੋਗ ਪਾਏ ਜਾਣੇ ਨੇ। ਸੋ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਇਹਨਾਂ ਜੋੜ ਮੇਲਿਆਂ ਦੇ ਵਿੱਚ ਸ਼ਾਮਲ ਹੁੰਦੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਲ੍ਹਾ ਆਨੰਦਗੜ੍ਹ ਛੱਡਣ ਤੋਂ ਬਾਅਦ ਭਾਵੇਂ ਉਸ ਸਮੇਂ ਦੇ ਪਹਾੜੀ ਰਾਜਿਆਂ ਤੋਂ ਮੁਗਲ ਸ਼ਾਸਕਾਂ ਨੇ ਗੁਰੂ ਸਾਹਿਬ ਨਾਲ ਕਸਮਾਂ ਖਾਧੀਆਂ ਸੀ, ਇੱਥੋਂ ਤੱਕ ਇਤਿਹਾਸ ਦੱਸਦਾ ਕਿ ਔਰੰਗਜ਼ੇਬ ਨੇ ਕੁਰਾਨ ਸ਼ਰੀਫ ਦੇ ਫਰੰਟ ਪੇਜ ਤੇ ਆਪਣਾ ਉਹ ਲੈਟਰ ਲਿਖਿਆ ਸੀ ਜਿਹਦੇ ਵਿੱਚ ਗੁਰੂ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਕੋਈ ਨੁਕਸਾਨ ਨਹੀਂ ਕਰਾਂਗੇ, ਅਸੀਂ ਆਪਣੇ ਇਸ਼ਟ ਦੀ ਕਸਮ ਖਾਂਦੇ। ਲੇਕਿਨ ਸਾਰੀਆਂ ਕਸਮਾਂ ਭੁੱਲ ਕੇ ਗੁਰੂ ਸਾਹਿਬ ਤੇ ਸ਼ਾਹੀ ਟਿੱਬੀ ਤੇ ਹਮਲਾ ਕਰਤਾ। ਉਹ ਗਾਹਾਂ ਵੱਖ-ਵੱਖ ਉੱਥੋਂ ਜੰਗਾਂ ਲੜਦੇ ਲੜਦੇ ਗੁਰੂ ਸਾਹਿਬ ਪਰਿਵਾਰ ਵਿਛੋੜੇ ਦੀ ਪਵਿੱਤਰ ਧਰਤੀ ਤੇ ਪਹੁੰਚੇ, ਜਿੱਥੇ ਗੁਰੂ ਸਾਹਿਬ ਨੇ ਆਸਾ ਦੀ ਵਾਰ ਦੇ ਕੀਰਤਨ ਕੀਤੇ ਔਰ ਉੱਥੋਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ।
ਕਰਦੇ ਹਾਂ ਜੀ, ਸ਼ਹੀਦਾਂ ਨੂੰ ਬਹੁਤ ਮਨ ਭਰਦਾ ਹੈ। ਹਾਂਜੀ, ਛੋਟੇ ਸਾਹਿਬਜ਼ਾਦੇ, ਬੜੇ ਸਾਹਿਬਜ਼ਾਦੇ ਜਦੋਂ ਲੜਾਈ ਚ ਮਾਰੇ ਗਏ, ਸ਼ਹੀਦ ਹੋਏ ਆ, ਬਹੁਤ ਮਨ 'ਚ ਖੁਸ਼ੀ ਹੁੰਦੀ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹੁੰਦਾ ਤਾਂ ਉਹੀ ਹੈ, ਉਹਨਾਂ ਨੂੰ ਤਾਂ ਪਤਾ ਜਾਣੀ ਜਾਣਾ।
ਚਾਹੀਦਾ ਵੀ ਆਪਣੀ ਅਗਲੀ ਪੀੜ੍ਹੀ ਨੂੰ ਇੱਥੇ ਲੈ ਕੇ ਆਇਆ ਜਾਵੇ।
ਜ਼ਰੂਰ ਜੀ, ਜ਼ਰੂਰ ਜ਼ਰੂਰ ਲੈ ਕੇ ਆਇਆ।
ਮੈਂ ਹਰੇਕ ਸਾਲ ਕੈਨੇਡਾ ਦੀ ਧਰਤੀ ਤੋਂ ਚੱਲ ਕੇ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਨੂੰ ਨਮਸਕਾਰ ਕਰਨ ਲਈ ਹਾਜ਼ਰ ਹਾਂ। ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਦੇ ਸਾਹਮਣੇ ਗੇਟ ਉੱਤੇ ਲਿਖਿਆ ਹੋਇਆ ਉਹ ਸ਼ੇਰ ਜੋਗੀ ਅੱਲਾ ਯਾਰ ਖਾਨ, बस हिंद में एक तीर्थ था यात्रा के लिए, कटाए बाप ने बच्चे जहाँ खुदा के। ਇਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਲਾਡਲੇ ਸਿੰਘਾਂ ਦਾ ਖੂਨ ਡੁੱਲਿਆ। ਉੱਪਰੋਂ ਗੜ੍ਹੀ ਸਾਹਿਬ ਤੋਂ ਲੜਦੇ ਹੋਏ ਇਸ ਮੈਦਾਨੇ ਜੰਗ ਵਿੱਚ ਸ਼ਹਾਦਤ ਦੇ ਜਾਮ ਪੀਣੇ। ਫਿਰ ਦਾਤਾਰ ਪਾਤਸ਼ਾਹ ਨੇ ਪੰਥ ਦਾ ਹੁਕਮ ਮੰਨ ਕੇ ਇੱਥੋਂ ਚੱਲਣਾ, ਤਾੜੀ ਸਾਹਿਬ ਦੇ ਸਥਾਨ ਉੱਤੇ ਤਾੜੀ ਮਾਰ ਕੇ ਜਾਣਾ, ਕਿੱਡਾ ਵੱਡਾ ਇਤਿਹਾਸ। ਜਦੋਂ ਆਪਾਂ ਇਸ ਧਰਤੀ ਤੇ ਤੁਰਦੇ ਹਾਂ, ਉਸ ਸਮੇਂ ਨੂੰ ਚੇਤੇ ਕਰੀਏ, ਉਸ ਇਤਿਹਾਸ ਨਾਲ ਜੁੜੀਏ ਤੇ ਸਾਨੂੰ ਪਤਾ ਨਹੀਂ ਸਾਡੇ ਥੱਲੇ ਕਿਹਦਾ ਲਹੂ ਪਿਆ।
ਕਿਹਦੀ ਸ਼ਹਾਦਤ ਹੈ। ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਲਈ, ਉਸ ਇਤਿਹਾਸ ਨਾਲ ਜੁੜਨ ਲਈ ਇੱਥੇ ਪਹੁੰਚੇ।
ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਸਗਮੀ ਮੇਲਾ ਹੁੰਦਾ ਜੀ। ਔਰ ਬੱਚਿਆਂ ਨੂੰ ਇਹੀ ਸੇਧ ਦੇਣੀ ਚਾਹੀਦੀ ਹੈ, ਮਹਾਰਾਜ ਵੀ ਇੱਕਦਮ ਸਿੱਖੀ ਵੱਲ ਜੁੜੋ, ਆਪ ਕੰਮ ਅੰਮ੍ਰਿਤ ਛਕੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਤੇ ਜੀ ਬੜੇ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਨ ਆਉਂਦੇ ਹਾਂ, ਉਹਨਾਂ ਸ਼ਹਾਦਤ ਨੂੰ ਯਾਦ ਕਰਨ ਵਾਸਤੇ। ਇੱਕ ਅਫਸੋਸ ਦੀ ਤਰ੍ਹਾਂ ਆਉਂਦੇ ਹਾਂ ਵੀ ਉਹਨਾਂ ਨੇ ਸਾਡੇ ਲਈ ਇੰਨਾ ਕੁਛ ਕਰਿਆ, ਪਰ ਕਈ ਲੋਕ ਮੇਲਾ ਸਮਝ ਕੇ ਆ ਰਹੇ ਇੱਥੇ।
ਕੀ ਲੱਗਦਾ, ਕਿੱਦਾਂ ਆਉਣਾ ਚਾਹੀਦਾ, ਕੀ ਕੀ ਮੰਨਦੇ ਹੋ, ਕਿੱਦਾਂ?
ਨਹੀਂ, ਇੱਕ ਅਫਸੋਸ ਦੀ ਤਰ੍ਹਾਂ ਉਹਨਾਂ ਨੂੰ ਯਾਦ ਕਰਨ ਵਾਸਤੇ ਸਾਲ ਬਾਅਦ ਹੀ ਆਉਂਦੇ ਹਾਂ। ਸ਼ਹਾਦਤਾਂ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਣਾ ਚਾਹੀਦਾ ਤੇ ਸਾਹਿਬਜ਼ਾਦੇ ਆਪ ਹੈ, ਉਹਨਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਕਰੀਆਂ, ਪਰ ਅਸੀਂ ਕੁਛ ਨਹੀਂ ਕਰ ਸਕਦੇ ਉਹਨਾਂ ਵਾਸਤੇ।
ਸਾਡੇ ਲਈ ਉਹ ਕਰਿਆ, ਪਰ ਅਸੀਂ ਆਪਣਾ ਗੁਣ ਨਹੀਂ ਪਾਉਂਦੇ ਹੈਗੇ ਉਹਨਾਂ ਦਾ ਵੀ ਬੱਚੇ ਹੁਣ ਉਹ ਕਿੰਨੇ ਉਹਦੇ ਚ ਬਣ ਗਏ। ਆਪਾਂ ਲਈ ਬਹੁਤ ਵਧੀਆ ਉਹ ਹੈ ਜੀ।
ਕੀ ਚਾਹੀਦਾ ਅੱਜ ਦੀ ਪੀੜ੍ਹੀ ਨੂੰ, ਕੀ ਚਾਹੀਦਾ?
ਚਾਹੀਦਾ ਵੀ ਸਿੱਖੀ ਹੋਵੇ ਬੱਚਿਆਂ 'ਚ, ਮਤਲਬ ਆਪਣੇ ਗੁਰੂ ਜੀ ਦਾ ਦੱਸਣਾ ਚਾਹੀਦਾ ਵੀ ਇਹ ਸਾਡੇ ਉਹਦੇ ਵਾਸਤੇ ਉਹ ਕੀਤਾ। ਹਾਂਜੀ।
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਬੱਚਿਆਂ ਨੂੰ ਇੱਥੇ ਆ ਕੇ ਸੂਝ ਆਉਣੀ ਚਾਹੀਦੀ ਹੈ, ਸਮਝ ਆਉਣੀ ਚਾਹੀਦੀ ਹੈ ਵੀ ਜਿਸ ਤਰ੍ਹਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਆਪਣੀ ਸਿੱਖੀ ਖਾਤਰ, ਆਪਣੀ ਧਰਮ ਦੇ ਖਾਤਰ, ਮਤਲਬ ਕਿ ਉਹਨਾਂ ਨੇ ਆਪਣੀ ਜਾਨ ਵਾਰ ਦਿੱਤੀ ਹੈ, ਪਰਵਾਹ ਨਹੀਂ ਕਰਤੀ ਉਹਨਾਂ ਨੇ। ਤੇ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਸਾਨੂੰ ਸਿੱਧੇ ਰਸਤੇ ਪਾਉਣੇ ਚਾਹੀਦੇ।
ਤੁਹਾਡੇ ਚੈਨਲ ਮੁਤਾਬਕ ਹਾਂਜੀ, ਤੁਸੀਂ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ, ਗੁਰੂ ਸਾਹਿਬ ਕਿਰਪਾ ਕਰੇ। ਜਿਹੜੀ ਨਵੀਂ ਪੀੜ੍ਹੀ ਆ ਹੁਣ ਜੋੜ ਰਹੇ ਹੋ ਉਹਨਾਂ ਨੂੰ ਤੁਸੀਂ, ਹੈ ਨਾ, ਬਹੁਤ ਵਧੀਆ ਉਪਰਾਲਾ ਹੈ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਗੁਰਸਿੱਖੀ ਵਧੇ ਆਪਣੀ, ਗੁਰਸਿੱਖੀ ਜੀਵਨ ਹੋਵੇ ਬੱਚਿਆਂ ਦਾ, ਵੱਧ ਤੋਂ ਵੱਧ ਗੁਰਸਿੱਖੀ ਦਾ ਪ੍ਰਚਾਰ ਹੋਵੇ।
ਜਿਹੜੇ ਸ਼ਹੀਦ ਹੁੰਦੇ ਆ, ਉਹਨਾਂ ਦੀ ਯਾਦ 'ਚ ਰੋਣਾ ਨਹੀਂ ਚਾਹੀਦਾ। ਉਹ ਆਪਣਾ ਕਾਰਜ ਕਰਕੇ ਚਲੇ ਗਏ, ਉਹਨਾਂ ਨੇ ਸਾਰੇ ਧਰਮਾਂ ਨੂੰ ਜੋੜ ਕੇ ਰੱਖਿਆ। ਅਸੀਂ ਰੋਂਦੇ ਚੰਗੇ ਨਹੀਂ ਲੱਗਦੇ, ਕਿਉਂਕਿ ਸਾਡੇ ਪਿਤਾ ਜੀ ਆਪ ਵੀ ਨਹੀਂ ਰੋਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਸਾਲ ਦੀ ਤਰ੍ਹਾਂ ਚਮਕੌਰ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਸ਼ਹੀਦੀ ਸਭਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾਂਦੀ ਹੈ। ਇਸ ਵਾਰ ਵੀ 20 ਤੋਂ 21, 22 ਤੱਕ ਸ਼੍ਰੀ ਸ਼ਹੀਦੀ ਸਭਾ ਬੜੇ ਸ਼ਰਧਾ ਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ। ਸੰਗਤਾਂ ਬਹੁਤ ਲੱਖਾਂ ਦੀ ਤਾਦਾਦ ਵਿੱਚ ਆ ਰਹੀਆਂ ਹਨ ਤੇ ਆਉਣ ਵਾਲੀ ਸੰਗਤ ਲਈ ਪ੍ਰਬੰਧ, ਲੰਗਰਾਂ ਦੇ ਪ੍ਰਬੰਧ ਤੇ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਹਨ। ਤੇ ਸਭ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋ ਕੇ ਸ਼ਰਧਾ ਦੇ ਫੁੱਲ ਭੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਅਸਥਾਨ ਦੇ ਉੱਤੇ ਜਿੱਥੇ ਦੁਨੀਆ ਦੀ ਸਭ ਤੋਂ ਅਸਾਵੀਂ ਜੰਗ ਲੜੀ ਗਈ, ਸਾਲ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਜਿਸ ਸਥਾਨ ਤੇ ਲੜੀ ਗਈ, 22 ਦਸੰਬਰ ਦਾ ਉਹ ਸਭ ਤੋਂ ਛੋਟਾ ਦਿਨ, ਜਿੱਥੇ ਦੁਨੀਆ ਦੀ ਸਭ ਤੋਂ ਵੱਡੀ ਜੰਗ, ਜਿੱਥੇ ਇੱਕ ਪਾਸੇ 10 ਲੱਖ ਫੌਜਾਂ ਔਰ ਦੂਜੇ ਪਾਸੇ ਮਹਿਜ 40 ਸਿੱਖ, ਜਿਨ੍ਹਾਂ ਨੇ ਇਸ ਅਸਥਾਨ ਦੇ ਉੱਤੇ ਜ਼ੁਲਮ ਦਾ ਟਾਕਰਾ ਕਰਦਿਆਂ ਹੋਇਆਂ ਜਾਮੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ, ਲਾਸਾਨੀ ਸਭਾ ਨੂੰ ਸਮਰਪਿਤ ਹੋ ਕਰਕੇ ਬੇਅੰਤ ਸੰਗਤਾਂ ਇਸ ਸਥਾਨ ਦੇ ਉੱਤੇ ਹਰ ਸਾਲ ਨਤਮਸਤਕ ਹੁੰਦੀਆਂ। ਇਸ ਸਾਲ ਵੀ ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ, ਜਿਨ੍ਹਾਂ ਦੇ ਭੋਗ ਸਵੇਰੇ ਪਰਸੋਂ 8 ਵਜੇ ਦੇ ਨਾਲ ਪਾਏ ਜਾਣਗੇ। ਉਪਰੰਤ 9 ਵਜੇ ਤੋਂ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਤੋਂ ਨਗਰ ਕੀਰਤਨ ਪ੍ਰਾਰੰਭ ਹੋਏਗਾ ਅਤੇ ਅੱਜ 2 ਵਜੇ ਤੋਂ ਲੈ ਕਰਕੇ ਪਰਸੋਂ 2 ਵਜੇ ਤੱਕ ਨਿਰੰਤਰ ਸ਼ਹੀਦ ਭਾਈ ਸੰਗਤ ਸਿੰਘ ਜੀ ਦੀਵਾਨ ਹਾਲ ਵਿਖੇ ਦੀਵਾਨ ਸਜਣੇ ਹਨ। ਪਰਸੋਂ ਜਿੱਥੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਣੀ ਹੈ, ਉੱਥੇ 11 ਵਜੇ ਦੇ ਨਾਲ ਅੰਮ੍ਰਿਤ ਸੰਚਾਰ ਖੰਡੇ ਬਾਟੇ ਦੀ ਪੌਲ ਤਿਆਰ ਹੋਏਗੀ।
ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, ਸ਼੍ਰੀ ਚਮਕੌਰ ਸਾਹਿਬ।